ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਪੰਜ ਨਗਾਂ ਦੀ ਵੀਡੀਓ ਬਣਾਈ ਆ। ਤਿੰਨ ਤਾਂ ਆ ਗਈਆਂ ਗੱਬਣ ਗਾਵਾਂ ਤੇ ਦੋ ਆ ਗਈਆਂ ਬਾਈ ਕੋਲੇ ਝੋਟੀਆਂ। ਬਾਈ, ਪਹਿਲੇ ਨੰਬਰ ਤੇ ਜਿਹੜੀ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਕੱਚੀ ਆ?
ਇਹ ਹਫਤਾ ਗਈ, ਹਫਤਾ 10 ਦਿਨ।
ਹਫਤੇ ਦੀ ਕੱਚੀ ਤੇ ਮੁੱਲ ਲੈਣ ਦੇਣ 62,000 ਰੁਪਏ।
62,000 ਜੀ।
ਅੱਗੇ ਦੋ ਨੰਬਰ ਪਲੂਣ ਸੂੰਦੀ ਆ।
ਇਹ ਪਲੂਣ ਸੂੰਦੀ ਹੈ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਵੀ ਹਫਤਾ 10 ਦਿਨ ਦਾ ਜੀ।
ਹਫਤੇ 10 ਦਿਨ ਦੀ ਕੱਚੀ ਆ। ਠੰਡੀਆਂ ਸੀਲ ਬਾਈ ਸਾਰੀਆਂ ਹੀ ਫੁੱਲ ਆ, ਬਾਈ ਨੇ ਫੁੱਲ ਵੀਡੀਓ ਦਿਖਾਈਆਂ ਗਈਆਂ। ਇਹਦਾ ਮੁੱਲ ਬਾਈ 62 ਹੀ ਆ ਨਾ?
ਇਹਦਾ 65 ਹੈ ਜੀ।
ਇਹਦਾ 65,000 ਰੁਪਏ।
ਇਹਦਾ 65, ਉਹਦਾ 62।
ਤੇ ਤਿੰਨ ਨੰਬਰ ਦਾ ਮੁੱਲ ਬਾਈ ਨੇ ਰੱਖਿਆ ਬਾਈ 55,000। ਦੂਜਾ ਸੂਆ ਸੂੰਦੀ ਆ।
ਇਹ ਦੂਜਾ ਸੂਆ ਸੂੰਦੀ, ਇਹ 15 ਦਿਨ ਕੱਚੀ ਹੈ ਜੀ।
ਥਾਂ ਮੈਨੂੰ ਬਹੁਤ ਚੰਗਾ ਲੱਗਿਆ, 15 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਕੱਚੀਆਂ ਵਾਲਾ ਮੁੱਲ ਆ, 55 ਹੀ ਦੇ ਦਿਆਂਗੇ। ਤੇ ਦੋ ਬਾਈ ਕੋਲੇ ਆ ਗਈਆਂ ਬਾਈ ਝੋਟੀਆਂ ਟੌਪ ਕੁਆਲਿਟੀ ਦੀਆਂ।
ਢਿੱਲਾ ਢੁੱਲਾ ਬਹੁਤ ਹੈ ਜੀ।
ਬਾਈ, ਕਿੰਨੀ ਕਿੰਨੀ ਉਮਰ ਦੀਆਂ ਆ ਗਈਆਂ ਦੋਵੇਂ?
ਉਹ 2.5 ਸਾਲ ਤੋਂ ਘੱਟ ਹੈ ਜੀ, ਆ 2 ਤੋਂ।
ਠੀਕ ਹੈ ਬਾਈ, ਤੇ ਮੁੱਲ ਬਾਈ ਨੇ ਜਮਾ ਜਾਇਜ਼ ਤੇ ਐ ਮੰਨ ਲਓ ਵੀ ਛੋਟੇ ਛੋਟੇ ਮੁੱਲ ਆ ਦੋਵਾਂ ਦੇ, ਇੱਕ ਦਾ 32 ਤੇ ਇੱਕ ਦਾ 28। ਬਾਈ ਕਹਿੰਦਾ ਜੇ ਕੋਈ ਜੋੜਾ ਲਊਗਾ ਤਾਂ ਆਪਾਂ ਉਹੋ ਜਿਹਾ ਮਾਣ ਤਾਣ ਕਰ ਦਾਂਗੇ। ਪਿੰਡ ਹੈਗਾ ਵੀਰ ਦਾ ਕਾਤਰੋ ਤੇ ਜ਼ਿਲ੍ਹਾ ਨੂੰ ਬਾਈ ਕਿਹੜਾ ਪੈਂਦਾ?
ਸੰਗਰੂਰ ਹੀ।
ਸੰਗਰੂਰ।
ਇਹ ਆਪਾਂ ਧੂਰੀ, ਰਾਏਕੋਟ ਤੇ ਮਲੇਰਕੋਟਲੇ ਵਿਚਾਲੇ ਰਹਿ ਜਾਂਦਾ ਸ਼ੇਰਪੁਰ।
ਤਹਿਸੀਲ ਆਪਾਂ ਨੂੰ ਕਿਹੜੀ?
ਧੂਰੀ ਜੀ।
ਠੀਕ ਹੈ ਵੀਰੇ, ਤਹਿਸੀਲ ਵੀ ਬਾਈ ਨੂੰ ਧੂਰੀ ਪੈ ਜਾਂਦੀ ਹੈਗੀ। ਤੇ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
94659 ਜੀ 52000।
ਨੇੜੇ ਦੇ ਪਿੰਡ ਰਹਿ ਜਾਂਦੇ ਆ ਬਾਈ ਸ਼ੇਰਪੁਰ ਤੇ ਮਲੇਰਕੋਟਲਾ, ਘਨੌਰੀ, ਸੰਨਾ, ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦੇ ਆ।
ਸ਼ੇਰਪੁਰ, ਘਨੌਰੀ, ਸੰਨਾ ਜੀ, ਰਾੜਾ।
ਤੇ ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ।
94659 ਜੀ 52000।
ਠੀਕ ਹੈ ਵੀਰੇ।